ਗੁਰਪਿਆਰੀ ਸਾਹਾ ਸੰਗਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਸ੍ਰੀ ਮਰਸਰ ਸਾਹਿਬ ਜੀ ਤੋਂ ਅੱਜ ਦਾਸ ਵੱਲੋਂ ਜੋ ਇਹ ਪਵਿੱਤਰ ਅਸਥਾਨ ਦਾ ਮਾਡਲ ਤਿਆਰ ਕੀਤਾ ਗਿਆ ਹੈ ਇਹ ਤਖਤ ਸ੍ਰੀ ਕੇਸਗੜ ਸਾਹਿਬ ਸ੍ਰੀ ਅਨੰਦ ਪ੍ਰਸਾਦ ਜੀ ਦੀ ਤੱਤੀ ਦਾ ਮਾਡਲ ਤਿਆਰ ਕੀਤਾ ਗਿਆ ਹੈ ਜੋ ਕਿ ਖਾਲਸਾ ਪ੍ਰਗਟ ਦਿਵਸ ਨੂੰ ਸਮਰਪਿਤ ਹੈ ਇਸ ਪਵਿੱਤਰ ਦਿਹਾੜੇ ਤੇ 1699 ਦੀ ਵਿਸਾਖੀ ਵਾਲੇ ਦਿਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤਪਾਨ ਕਰਾਇਆ ਅਤੇ ਉਪਰੰਤ ਖੁਦ ਆਪ ਸੇਵਕ ਬਣ ਕੇ ਅੰਮ੍ਰਿਤਪਾਨ ਕੀਤਾ ਆਹ ਸਮੂਚੀ ਲੋਕਾਈ ਨੂੰ ਜਿੱਥੇ ਦਾਸ ਨੇ ਮਾਡਲ ਬਣਾ ਕੇ ਲੱਖ ਲੱਖ ਵਧਾਈ ਦਿੰਦਾ ਹੈ ਉਹਦੇ ਨਾਲ ਨਾਲ ਹੀ ਅਪੀਲ ਕਰਦਾ ਨਾਲ ਦੇਸ਼ ਦੇ ਵਿੱਚ ਵਸਤੀਆਂ ਸੰਗਤਾਂ ਨੂੰ ਕਿ ਗੁਰੂ ਵਾਲੇ ਬਣੋ ਅੰਮ੍ਰਿਤਪਾਨ ਕਰੋ ਗੁਰੂ ਦੇ ਬਾਣੇ ਨਾਲ ਜੁੜੋ ਬਾਣੀ ਨਾਲ ਜੁੜੋ ਇਹ ਮਾਡਲ ਜੋ ਦਾਸ ਨੇ ਤਿਆਰ ਕੀਤਾ ਹੈ तकरीबन 1.5 ਫੁੱਟ ਬਾਈ 1.5 ਫੁੱਟ ਸਾਈਜ਼ ਦਾ ਹੈ ਫਾਈਬਰ ਪਲਾਸਟਿਕ ਤੇ ਸੋਲਿਡ वुਡ ਅਤੇ ਹੋਰ ਕੁਝ ਮਟੀਰੀਅਲ ਤਿਆਰ ਕਰਕੇ ਇਹ ਮਾਡਲ ਤਿਆਰ ਕੀਤਾ ਗਿਆ ਹੈ। ਇਹ ਬਣਾਉਣ ਦੇ ਵਿੱਚ ਤਕਰੀਬਨ ਮੈਨੂੰ ਡੇਢ ਮਹੀਨੇ ਦਾ ਸਮਾਂ ਲੱਗਾ। ਰੋਜ਼ 8-10 ਘੰਟੇ ਲਾ ਕੇ ਇਹ ਮਾਡਲ ਤਿਆਰ ਕੀਤਾ ਗਿਆ ਸੀ। ਇਸ ਦੇ ਨਾਲ ਹੀ ਹੋਰ ਪੰਜਾਂ ਤਖਤਾ ਸਾਹਿਬਾਨਾਂ ਦੇ ਮਾਡਲ 10 ਪਾਸ਼ੇ ਗੇਂਦੇ ਜਨਮ ਸਥਾਨਾਂ ਦੇ ਮਾਡਲ ਵੀ 10 ਵੱਲੋਂ ਤਿਆਰ ਕੀਤੇ ਗਏ ਨੇ। ਜੂਨ 1984 ਕੱਲੂ ਕਾਰੇ ਵਾਲਾ ਮਾਡਲ ਵੀ 10 ਵੱਲੋਂ ਕਈ ਮੁਲਕਾਂ ਦੇ ਵਿੱਚ ਬਣਾ ਕੇ ਸੰਗਤਾਂ ਦੇ ਸਮਰਪਿਤ ਕੀਤੇ ਗਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਪੰਥ ਨੂੰ ਸਮਰਪਿਤ ਰਹੀਏ। ਇਸੇ ਤਰ੍ਹਾਂ ਕਾਰਜ ਕਰਦੇ ਰਹੀਏ। ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਕਲਗੀਧਰ ਦਸ਼ਮੇਸ਼ ਪਤਾਏ ਦੇ ਚਰਨਾਂ ਅਖੀਰ ਦੇ ਵਿੱਚ ਫੇਰ ਸੁਨੇਹਾ ਹੈ ਸਮੁੱਚੀ ਸਿੱਖ ਕੌਮ ਨੂੰ ਕਿ ਗੁਰੂ ਵਾਲੇ ਬਣੀਏ ਨਸ਼ਿਆਂ ਨੂੰ ਤਿਆਗੀਏ ਪਤਿਤਪੁਰੇ ਨੂੰ ਤਿਆਗੀਏ ਅਤੇ ਗੁਰੂ ਦੇ ਉਪਦੇਸ਼ ਨੂੰ ਕਮਾਈਏ